ਭੇਡਾਂ ਚਾਰ ਰਿਹਾ ਸੀ। ਪਤਾ ਉਹਨੂੰ ਵੀ ਲੱਗ ਗਿਆ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਗ੍ਰਿਫਤਾਰੀ ਦੇ ਵਾਰੰਟ ਨਿਕਲ ਚੁੱਕੇ ਆ, ਫਰਮਾਨ ਜਾਰੀ ਹੋ ਚੁੱਕੇ ਆ। ਸਰਕਾਰ ਨੇ ਇਨਾਮ ਰੱਖ ਦਿੱਤਾ ਕਿ ਜਿਹੜਾ ਉਹਨਾਂ ਨੂੰ ਦੱਸੇਗਾ, ਉਹਨਾਂ ਬਾਰੇ ਖਬਰ ਦੇਗਾ, ਉਹਨਾਂ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਏਗਾ। ਇਹ ਆਜੜੀ ਨੂੰ ਪਤਾ ਸੀ, ਇਹਦਾ ਨਾਂ ਹਸਨ ਖਾਨ ਲਿਖਿਆ, ਵੀ ਗੁਰੂ ਨਾਨਕ ਦਾ ਦਰ ਜਿਹੜੇ ਰਾਹ ਤੇ ਤੁਰ ਪੈਂਦਾ ਉਹ ਪਿਛਾਂਹ ਨਹੀਂ ਮੁੜਦਾ, ਜਿਨ੍ਹਾਂ ਦੀ ਬਾਂਹ ਫੜ ਲੈਂਦਾ ਉਹ ਬਾਂਹ ਛੱਡਦਾ ਨਹੀਂ। ਤੇ ਗੁਰੂ ਨਾਨਕ ਦੇ ਘਰ ਵਿੱਚ ਕਦੀ ਕੋਈ ਨਿਰਾਸ਼ ਨਹੀਂ ਹੋ ਕੇ ਆਉਂਦਾ। ਇਹਨੇ ਸਾਹਮਣੇ ਬੈਠੇ ਤੇਗ ਬਹਾਦਰ ਮਹਾਰਾਜ, ਇਹਨੂੰ ਨਹੀਂ ਪਤਾ ਵੀ ਗੁਰੂ ਤੇਗ ਬਹਾਦਰ ਵੀ ਇੱਥੇ ਬਿਰਾਜਮਾਨ ਨੇ। ਇਹ ਅੱਖਾਂ ਬੰਦ ਕਰਕੇ ਨਾ ਅਰਦਾਸ ਕਰਨ ਲੱਗਾ, ਮਹਾਰਾਜ ਮੈਂ ਸੁਣਿਆ ਨਾਨਕ ਦਾ ਘਰ ਝੋਲੀਆਂ ਭਰਨ ਵਾਲਾ, ਮੈਂ ਸੁਣਿਆ ਨਾਨਕ ਦਾ ਘਰ ਗਰੀਬਾਂ ਨਿਤਾਣਿਆਂ ਦਾ ਨਿਮਾਣਿਆਂ ਦਾ ਬਾਂਹ ਫੜਦਾ ਹੈ, ਨਿਧਰਿਆਂ ਦੇ ਧਰ ਹੈ, ਨਿਓਟਿਆਂ ਦੀ ਓਟ ਹੈ, ਨਿਮਾਣਿਆਂ ਦਾ ਮਾਨ ਹੈ, ਨਿਗਤਿਆਂ ਦੀ ਗਤ ਹੈ, ਨਿਪੱਤਿਆਂ ਦੀ ਪੱਤ ਹੈ, ਨਿਆਸਰਿਆਂ ਦੇ ਆਸਰਾ ਹੈ। ਹੇ ਗੁਰੂ ਤੇਗ ਬਹਾਦਰ ਮਹਾਰਾਜ, ਜੇ ਤੁਸੀਂ ਮੇਰੀ ਅਰਦਾਸ ਸੁਣਦੇ ਹੋ, ਤੁਸੀਂ ਗ੍ਰਿਫਤਾਰ ਤੇ ਹੋਣਾ ਹੈ, ਮੇਰੇ ਥਰੂ ਜਾ ਕੇ ਗ੍ਰਿਫਤਾਰੀ ਦੇ ਦੇਵੋ, ਮੇਰੇ ਘਰ ਦੀ ਗਰੀਬੀ ਕੱਟੀ ਜਾਏਗੀ, ਮੇਰੇ ਬੱਚੇ ਸੁੱਖ ਦਾ ਸਾਹ, ਸੁੱਖ ਦੀ ਰੋਟੀ ਖਾ ਲੈਣਗੇ। ਹੁਣ ਉਹਨੂੰ ਨਹੀਂ ਪਤਾ ਹਸਨ ਖਾਨ ਨੂੰ ਵੀ ਕਿ ਗੁਰੂ ਤੇਗ ਬਹਾਦਰ ਸਾਹਮਣੇ ਬੈਠੇ ਆ। ਮਹਾਰਾਜ ਨੇ ਕੋਤਕ ਵਰਤਾਇਆ, ਇੱਕ ਕੀਮਤੀ ਅੰਗੂਠੀ ਦਿੱਤੀ, ਕਹਿਣ ਲੱਗੇ ਆ ਜਾ ਸਾਡੇ ਤੇ ਸਾਡੇ ਸੇਵਕਾਂ ਵਾਸਤੇ ਪ੍ਰਸ਼ਾਦੇ ਦਾ ਪ੍ਰਬੰਧ ਕਰਕੇ ਆ। ਬਾਜ਼ਾਰ ਗਿਆ, ਜੋੜੀਆਂ ਕੋਲ, ਸੁਨਿਆਰਿਆਂ ਕੋਲ ਜਾਂਦਾ, ਮੁੰਦਰੀ ਦਾ ਮੁੱਲ ਪਵਾਉਂਦਾ। ਸਾਰੇ ਸ਼ੱਕ ਕਰਦੇ ਆ ਵੀ ਇਹ ਗਰੀਬ ਜਾਂ ਆਜੜੀ, ਇਹਦੇ ਕੱਪੜਿਆਂ ਤੋਂ ਹਿਸਾਬ ਕਿਤਾਬ ਲਾ ਕੇ ਵੇਖਦਾ ਵੀ ਇਹ ਇਹਦੀ ਅੰਗੂਠੀ ਨਹੀਂ ਹੋ ਸਕਦੀ, ਜਾਂ ਤੇ ਇਹਨੇ ਚੋਰੀ ਕੀਤੀ ਹੈ, ਜਾਂ ਕਿਸੇ ਦੇ ਨੇ ਹੱਥ ਵੱਢਿਆ, ਉਂਗਲ ਵੱਢ ਕੇ ਇਹ ਚੋਰੀ ਕਰਕੇ ਲੈ ਕੇ ਆਇਆ। ਗੱਲ ਸਹਿਕਦੀ ਸਹਿਕਦੀ ਸਰਕਾਰ ਦੇ ਬੰਦਿਆਂ ਤੱਕ ਪਹੁੰਚ ਗਈ। ਉਹਨਾਂ ਨੇ ਆ ਕੇ ਆਜੜੀ ਨੂੰ ਫੜ ਲਿਆ ਤੇ ਪੁੱਛਿਆ ਮੁੰਦਰੀ ਕਿੱਥੋਂ ਲੈ ਕੇ ਆਇਆ? ਉਹ ਡਰ ਗਿਆ, ਕਹਿੰਦਾ ਮੇਰੀ ਨਹੀਂ, ਉਹ ਬਾਗ ਵਿੱਚ ਕੋਈ ਫਕੀਰ ਬੈਠਾ ਹੈ, ਕੋਈ ਸਾਧ ਬੈਠਾ ਵਾ, ਇਹ ਮੁੰਦਰੀ ਉਹਨਾਂ ਨੇ ਦਿੱਤੀ ਰੋਟੀ ਦਾ ਪ੍ਰਬੰਧ ਕਰਨ ਲਈ ਵੀ ਇਹਨੂੰ ਵੇਚ ਕੇ ਰੋਟੀ ਦਾ ਪ੍ਰਬੰਧ ਕਰ ਲਿਆ। ਮੁੰਦਰੀ ਲੈ ਕੇ ਮਹਾਰਾਜ ਗੁਰੂ ਤੇਗ ਬਹਾਦਰ ਕੋਲ, ਪਾਤਸ਼ਾਹ ਕੋਲ ਆਏ। ਸਰਕਾਰ ਦੇ ਬੰਦੇ ਸਨ, ਸਤਕਾਰ ਸਤਿਗੁਰਾਂ ਨੇ ਤੇ ਕੋਤਕ ਵਰਤਾਇਆ ਨਾ ਵੀ ਉਹਦੇ ਥਰੂ ਹੁਣ ਗ੍ਰਿਫਤਾਰੀ ਦੇਣੀ, ਇਹਦੀ ਗਰੀਬੀ ਕੱਟੀ ਜਾਵੇ। ਮਹਾਰਾਜ ਨੇ ਨਾ ਉਹਨੂੰ ਮੁੰਦਰੀ ਦਿੱਤੀ ਤੇ ਉਹ ਜਦੋਂ ਮੁੰਦਰੀ ਸਰਕਾਰ ਦੇ ਬੰਦਿਆਂ ਕੋਲ ਪਹੁੰਚੀ ਤੇ ਉਹ ਲੈ ਕੇ ਉੱਥੇ ਲੱਭਦੇ ਲੱਭਦੇ ਬਾਗ 'ਚ ਆ ਗਏ। ਉਹਨਾਂ ਨੇ ਵੇਖਿਆ ਵੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ, ਇਹਨਾਂ ਵਾਸਤੇ ਤੇ ਅਸੀਂ ਫਰਮਾਨ ਜਾਰੀ ਕੀਤਾ ਹੋਇਆ ਵੀ ਇਹਨਾਂ ਦੀ ਕੋਈ ਖਬਰ ਦੇਣ ਵਾਲਾ, ਇਤਲਾਹ ਦੇਣ ਵਾਲੇ ਨੂੰ ਇਨਾਮ ਦਿੱਤਾ ਜਾਏਗਾ। ਸਰਕਾਰ ਦੇ ਬੰਦਿਆਂ ਨੇ ਹਸਨ ਖਾਨ ਨੂੰ ਕਿਹਾ, ਹਸਨ ਖਾਨ, ਤੇਰੇ ਕਰਕੇ ਸਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਮਿਲੇ ਆ ਤੇ ਸਰਕਾਰ ਦੇ ਇਨਾਮ ਦਾ ਹੱਕਦਾਰ ਤੂੰ ਬਣਦਾ। ਹਸਨ ਖਾਨ ਸਾਹਮਣੇ ਖੜਾ। ਜਦੋਂ ਅਰਦਾਸ ਕਰ ਰਿਹਾ ਸੀ, ਉਦੋਂ ਨਹੀਂ ਪਤਾ ਵੀ ਧੰਨ ਗੁਰੂ ਤੇਗ ਬਹਾਦਰ ਹੀ ਨੇ। ਉਹ ਤੇ ਨਾਨਕ ਦਾ ਘਰ ਸਮਝ ਕੇ ਅਰਦਾਸ ਕੀਤੀ ਨਾ ਉਹਨੇ, ਅੱਖਾਂ 'ਚੋਂ ਅਥਰੂ ਨੇ, ਮਹਾਰਾਜ ਤੂੰ ਆਪਣੇ ਸੇਵਕਾਂ ਦੀ ਨਹੀਂ ਨੇੜੇ ਹੋ ਕੇ ਸੁਣਦਾ। ਸਾਧ ਸੰਗਤ, ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ ਕੱਦ ਬੜਾ ਵੱਡਾ ਹੈ। ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਵਾਂਗ ਉੱਚੇ ਲੰਮੇ ਆ। ਉਹਨਾਂ ਨੂੰ ਇੱਕ ਪਿੰਜਰੇ ਵਿੱਚ ਕੈਦ ਕਰਕੇ, ਕਿਉਂਕਿ ਕੱਦ।